ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਬਾਅਦ ਜੋ ਦਸਵੇਂ ਜਾਨਸ਼ੀਨ ਸਤਿਕਾਰਯੋਗ ਬਾਬਾ ਸੋਹਣ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਫਿਰ ਇਹ ਨਗਾਰਾ ਤੇ ਨਿਸ਼ਾਨ ਸਤਿਗੁਰਾਂ ਦੇ ਸੰਗਤਾਂ ਦੇ ਵਿੱਚ ਪ੍ਰਗਟ ਕਰਕੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ ਕੀਤਾ। ਹਰ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਕੀਤਾ। ਬਾਬਾ ਸੋਹਣ ਸਿੰਘ ਸਾਹਿਬ ਜੀ ਇੱਥੋਂ ਲੰਗਰ ਤਿਆਰ ਕਰਕੇ, ਛੋਲੇ ਭੁੰਨ ਕੇ ਬਾਰਡਰ ਦੇ ਉੱਤੇ ਫੌਜ ਨੂੰ ਦੇ ਕਰਕੇ ਆਉਂਦੇ ਹੁੰਦੇ ਸੀ। ਨਾਲੇ ਦਲੇਰੀ ਦੇ ਕੇ ਆਉਣੀ, ਆਸ਼ੀਰਵਾਦ ਦੇ ਕੇ, ਤਗੜੇ ਹੋ ਕੇ ਲੜੋ, ਬਾਬਾ ਬਿਧੀ ਚੰਦ ਸਾਹਿਬ ਜੀ ਤੁਹਾਡੇ ਨਾਲ। ਜਿੰਨੇ ਵੀ ਆਪਾਂ ਸੁਰ ਸਿੰਘ ਦੇ ਵਿੱਚ, ਪਿੰਡ ਦੇ ਵਿੱਚ ਆਪਾਂ ਸਥਾਨਾਂ ਦੇ, ਗੁਰੂ ਸਾਹਿਬਾਂ ਦੇ, ਮਹਾਂਪੁਰਖਾਂ ਦੇ ਸਥਾਨਾਂ ਦੇ ਦਰਸ਼ਨ ਕੀਤੇ ਆ, ਸਾਰੇ ਸਥਾਨਾਂ ਦੀ ਸੇਵਾ ਜਿਹੜੀ ਉਹ ਬਾਬਾ ਦਇਆ ਸਿੰਘ ਸਾਹਿਬ ਜੀ ਉਹਨਾਂ ਨੇ ਕਰਾਈ। ਜਿਹੜਾ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ, ਇਹ ਪਹਿਲਾਂ ਬਾਬਾ ਸੋਹਣ ਸਿੰਘ ਸਾਹਿਬ ਜੀ ਉਹਨਾਂ ਨੇ ਬਣਵਾਇਆ ਸੀਗਾ। ਜਿਹੜਾ ਬੱਚਾ ਛੋਟਾ, ਉਹਨੂੰ ਸਕੂਲ ਦੀ ਪੜ੍ਹਾਈ ਵੀ ਨਾਲ ਗੁਰੂ ਕੀ ਬਾਣੀ, ਕੀਰਤਨ, ਕਥਾ, ਢਾਡੀ ਵਾਰਾਂ, ਕਵੀਸ਼ਰੀ, ਗੱਤਕਾ, ਜੋ ਵੀ ਮਰਜ਼ਾਦਾ ਕੋਈ ਸਿੱਖਣੀ ਚਾਹਵੇ, ਉਹ ਆਣ ਕੇ ਇੱਥੇ ਸਿੱਖ ਸਕਦਾ। ਫਿਰ ਜਦੋਂ 2014 ਦੇ ਵਿੱਚ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਫਿਰ ਸਰੀਰ ਤਿਆਗ ਗਏ, ਸੱਚਖੰਡ ਚਲੇ ਗਏ। ਉਹਨਾਂ ਤੋਂ ਬਾਅਦ ਫਿਰ ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ ਗੱਦੀ ਨਸ਼ੀਨ ਬਣੇ, ਜਾਨ ਨਸ਼ੀਨ ਬਣੇ ਬਾਬਾ ਬਿਧੀ ਚੰਦ ਸਾਹਿਬ ਜੀ।
ਬਾਬਾ ਬਿਧੀ ਚੰਦ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਘੋੜ ਸਵਾਰ ਸੈਨਾ ਦੇ ਪਹਿਲੇ ਜਥੇਦਾਰ ਕਮਾਂਡਰ ਹੋਣ ਦਾ ਮਾਣ ਪ੍ਰਾਪਤ ਆ, ਤੇ ਉਹ ਇਤਿਹਾਸ ਕੀ ਹੈ ਤੇ ਹੁਣ ਦਲ ਦੇ ਵਿੱਚ ਘੋੜਸਵਾਰ ਸੈਨਾ ਕਿਵੇਂ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਇਹ ਸਤਿਗੁਰਾਂ ਦੀ ਬਖਸ਼ਿਸ਼ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਜੋ ਛੇਵੇਂ ਸਤਿਗੁਰਾਂ ਨੇ ਸਾਰਾ ਦਲ ਪੰਥ ਇਹ ਬਖਸ਼ਿਸ਼ ਕੀਤੀ, ਨਗਾਰਾ, ਨਿਸ਼ਾਨ ਸਾਹਿਬ, ਕਿ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਉਹ ਗੁਰੂ ਮਹਾਰਾਜ ਜੀ ਦਾ ਜੋ ਬਚਨ ਸੀ ਕਿ ਨਗਰਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ, ਦੁਨੀਆ ਦੇ ਵਿੱਚ ਵਿਚਰ ਕੇ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਨਾਮ ਬਾਣੀ ਦਾ ਉਪਦੇਸ਼ ਸੁਣਿਆ ਹੈ, ਉਹ ਦੇਣਾ। ਇਹ ਫਿਰ ਦਲ ਪੰਥ ਜਿਹੜਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਜੋ ਇਹਨਾਂ ਦੇ ਮੁੱਢ ਬਾਬਾ ਬਿਧੀ ਚੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਬਾਅਦ ਜੋ ਦਸਵੇਂ ਜਾਨਸ਼ੀਨ ਸਤਿਕਾਰਯੋਗ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਸੋਹਣ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਫਿਰ ਇਹ ਨਗਾਰਾ ਤੇ ਨਿਸ਼ਾਨ ਸਤਿਗੁਰਾਂ ਦੇ ਸੰਗਤਾਂ ਦੇ ਵਿੱਚ ਪ੍ਰਗਟ ਕਰਕੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ ਕੀਤਾ।
ਅੱਗੇ ਵੀ ਬੇਨਤੀ ਕੀਤੀ ਕਿ ਤਿੰਨ ਯਾਤਰਾ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਨਨਕਾਣਾ ਸਾਹਿਬ ਤੋਂ ਲੈ ਕੇ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਮਹਾਂਪੁਰਖ ਤੁਰ ਕੇ ਸਿੱਖ ਸੰਗਤਾਂ ਸਿੰਘਾਂ ਦੇ ਨਾਲ ਯਾਤਰਾ ਕਰਦੇ ਰਹੇ। ਹਰ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਕੀਤਾ। ਇਸੇ ਤਰ੍ਹਾਂ ਜਦੋਂ ਪਾਕਿਸਤਾਨ ਦੇ ਨਾਲ ਤੇ ਇੰਡੀਆ ਦੀ, ਭਾਰਤ ਦੀ ਜੰਗ, 65 ਦੀ ਜੰਗ ਸ਼ੁਰੂ ਹੋਈ, 71 ਦੀਆਂ ਦੋਵਾਂ ਜੰਗਾਂ ਦੇ ਵਿੱਚ ਬਾਬਾ ਸੋਹਣ ਸਿੰਘ ਸਾਹਿਬ ਜੀ ਇੱਥੋਂ ਲੰਗਰ ਤਿਆਰ ਕਰਕੇ, ਛੋਲੇ ਭੁੰਨ ਕੇ ਬਾਰਡਰ ਦੇ ਉੱਤੇ ਫੌਜ ਨੂੰ ਦੇ ਕਰਕੇ ਆਉਂਦੇ ਹੁੰਦੇ ਸੀ। ਨਾਲੇ ਦਲੇਰੀ ਦੇ ਕੇ ਆਉਣੀ, ਆਸ਼ੀਰਵਾਦ ਦੇ ਕੇ, ਤਗੜੇ ਹੋ ਕੇ ਲੜੋ, ਬਾਬਾ ਬਿਧੀ ਚੰਦ ਸਾਹਿਬ ਜੀ ਤੁਹਾਡੇ ਨਾਲ। ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੰਸ਼ ਬੰਸ ਦੇ ਮਹਾਂਪੁਰਖ ਬਾਬਾ ਸੋਹਣ ਸਿੰਘ ਸਾਹਿਬ ਜੀ ਬਾਰਡਰ ਤੇ ਜਾ ਕੇ ਫੌਜ ਦੇ ਵਿੱਚ ਹਾਜ਼ਰ ਹੋ ਕੇ ਤੇ ਫੌਜੀਆਂ ਨੂੰ ਲੰਗਰ ਵੀ ਛਕਾਉਂਦੇ ਹੁੰਦੇ ਸੀ ਤੇ ਹੋਰ ਵਸਤੂ ਦੀ ਜਿਹੜੀ ਲੋੜ ਹੋਣੀ, ਉਹ ਉੱਥੇ ਬਾਰਡਰ ਤੇ ਪਹੁੰਚਾ ਕੇ ਆਉਣੀ। ਤੇ ਫੌਜ ਵਾਲਿਆਂ ਬਾਬਾ ਜੀ ਨੂੰ ਕਹਿਣਾ, ਬਾਬਾ ਸੋਹਣ ਸਿੰਘ ਸਾਹਿਬ ਜੀ, ਕਿ ਤੁਸੀਂ ਨਾ ਅੱਗੇ ਆਇਆ ਕਰੋ, ਕੋਈ ਗੋਲੀ ਵੱਜ ਸਕਦੀ ਹੈ, ਕੁਝ ਨੁਕਸਾਨ ਹੋ ਸਕਦਾ ਹੈ। ਤੇ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਕਹਿਣਾ, ਸਾਡੇ ਵਾਸਤੇ ਗੋਲੀ ਨਹੀਂ ਬਣੀ ਜਿਹੜੀ ਸਾਨੂੰ ਮਾਰ ਸਕੇ। ਸਾਡੀ ਵਡੇਰੇ ਜਿਹੜੇ ਆ ਬਾਬਾ ਬਿਧੀ ਚੰਦ ਸਾਹਿਬ ਜੀ ਜੰਗਾਂ ਦੇ ਵਿੱਚ ਇਸੇ ਤਰ੍ਹਾਂ ਸੂਰਮਿਆਂ ਦੀ ਸੇਵਾ ਕਰਦੇ ਰਹੇ, ਆਸ਼ੀਰਵਾਦਾਂ ਦਿੰਦੇ ਰਹੇ। ਉਹੀ ਸਾਡਾ ਸੇਵਾ ਦਾ ਜਿਹੜਾ ਹੈ ਉਹ ਡਿਊਟੀ ਲੱਗੀ ਹੋਈ ਹੈ, ਇਹ ਜੰਗ ਦੀ ਸੇਵਾ ਤੇ ਅਸੀਂ ਸੇਵਾ ਕਰਨੀ ਹੈ। ਇਸ ਤਰ੍ਹਾਂ ਸੂਰਮਿਆਂ ਨੂੰ ਬਾਬਾ ਸੋਹਣ ਸਿੰਘ ਸਾਹਿਬ ਜੀ ਬਾਰਡਰਾਂ ਤੇ ਜਾ ਕੇ ਵੀ ਨਾਲ ਜੰਗ ਦੇ ਵਿੱਚ ਸੇਵਾ ਕਰਦੇ ਰਹੇ। ਹਰ ਥਾਂ ਤੇ, ਹਰ ਪੜਾਅ ਤੇ ਜਾ ਕੇ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਜਿਹੜੀ ਮਹਾਨ ਗੁਰੂ ਕੀ ਸਿੱਖੀ ਦਾ ਪ੍ਰਚਾਰ ਕੀਤਾ। ਇਸੇ ਤਰ੍ਹਾਂ ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੰਸ਼ ਬੰਸ ਬਾਬਾ ਸੋਹਣ ਸਿੰਘ ਸਾਹਿਬ ਜੀ ਮਹਾਂਪੁਰਖ ਸੱਚਖੰਡ ਨੂੰ ਜਾਣ ਲੱਗੇ
ਜੀ,
ਉਸ ਸਮੇਂ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬੰਬੇ ਸੀਗੇ ਤੇ ਸੰਤਾਂ ਨੂੰ ਉੱਥੇ ਪਤਾ ਲੱਗ ਗਿਆ ਕਿ ਬਾਬਾ ਜੀ ਸੱਚਖੰਡ ਨੂੰ ਚੱਲੇ, ਕਿਉਂ ਕਰਕੇ ਪਿਆਰ ਬੜਾ ਸੀ। ਬਾਬਾ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬਾਬੇ ਸੋਹਣ ਸਿੰਘ ਜੀ ਨੂੰ ਪਿਤਾ ਜੀ ਕਹਿੰਦੇ ਹੁੰਦੇ ਕਿ ਸਾਡੇ ਪਿਤਾ ਜੀ ਹੈ। ਉੱਥੋਂ ਫਿਰ ਜਹਾਜ਼ ਤੇ ਬਾਬਾ ਸੋਹਣ ਸਿੰਘ ਜੀ ਨੂੰ ਮਿਲਣ ਵਾਸਤੇ ਬਾਬਾ ਕਰਤਾਰ ਸਿੰਘ ਜੀ ਜਹਾਜ਼ ਤੇ ਅੰਮ੍ਰਿਤਸਰ ਆਏ। ਉੱਥੋਂ ਆਣ ਕੇ ਫਿਰ ਇੱਥੇ ਪਹੁੰਚੇ। ਤਾਂ ਜਦੋਂ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਪਹੁੰਚੇ ਤੇ ਬਾਬਾ ਸੋਹਣ ਸਿੰਘ ਸਾਹਿਬ ਜੀ ਕਹਿਣ ਲੱਗੇ, ਆ ਗਏ ਕਰਤਾਰ ਸਿੰਘ ਜੀ, ਤੁਹਾਨੂੰ ਉਡੀਕਦੇ ਹਾਂ, ਅਸੀਂ ਤਾਂ ਕੱਲ੍ਹ ਹੀ ਸੱਚਖੰਡ ਨੂੰ ਚੱਲ ਜਾਣਾ ਹੈ, ਤੁਹਾਨੂੰ ਉਡੀਕਦੇ ਹਾਂ।
ਜੀ।
ਫਿਰ ਦਰਸ਼ਨ ਕੀਤੇ, ਰਾਤ ਪਈ ਤੇ ਜਦੋਂ ਅੰਮ੍ਰਿਤ ਵੇਲਾ ਹੋਇਆ, 21 ਮਾਰਚ ਵਾਲਾ ਦਿਨ, 4 ਵਜੇ, ਫਿਰ ਬਾਬਾ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕੋਲ ਸੀ, ਉਹਨਾਂ ਨੇ ਬਾਬਾ ਜੀ ਦੇ ਕੋਲ ਸੁਖਮਨੀ ਸਾਹਿਬ ਦਾ ਪਾਠ ਕੀਤਾ।
ਫਿਰ ਬਾਬਾ ਜੀ ਨੇ ਆਪ ਇਸ਼ਨਾਨ ਕਰਕੇ ਤੇ ਸ੍ਰੀ ਜਪਜੀ ਸਾਹਿਬ ਦਾ ਪਾਠ ਸੰਤ ਕਰਤਾਰ ਸਿੰਘ ਜੀ ਉਹਨਾਂ ਨੇ ਕੀਤਾ। ਜਦੋਂ ਜਪਜੀ ਸਾਹਿਬ ਦਾ ਭੋਗ ਪਿਆ ਤੇ ਬਾਬਾ ਸੰਤ ਕਰਤਾਰ ਸਿੰਘ ਜੀ ਸੰਤ ਬਾਬਾ ਸੋਹਣ ਸਿੰਘ ਸਾਹਿਬ ਜੀ ਨੂੰ ਕਹਿਣ ਲੱਗੇ, ਮਹਾਂਪੁਰਖੋ, ਤੁਸੀਂ ਸੱਚਖੰਡ ਚੱਲੇ ਹੋ, ਸਾਨੂੰ ਕੋਈ ਉਪਦੇਸ਼ ਦਿਓ, ਅੰਤ ਸਮੇਂ ਦਾ ਕੀ ਉਪਦੇਸ਼ ਹੈ? ਕਹਿਣ ਲੱਗੇ, ਆਪਾਂ ਨੂੰ ਗੁਰੂ ਨਾਨਕ ਸਾਹਿਬ ਜੀ ਉਪਦੇਸ਼ ਦੇ ਗਏ, ਗੁਰਮੁਖ ਨਾਮ ਦਾਨ ਇਸ਼ਨਾਨ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਿਤਨੇਮ ਕਰਨਾ, ਗੁਰਬਾਣੀ ਪੜ੍ਹਨੀ, ਦਾਨ ਕਰਨਾ, ਇਹ ਗੁਰੂ ਕਾ ਹੁਕਮ ਹੈ, ਇਹੋ ਹੀ ਹੁਕਮ ਹੈ। ਇਸ ਵਾਸਤੇ ਫਿਰ ਸਾਰਿਆਂ ਨੂੰ ਫਤਿਹ ਬੁਲਾ ਕੇ ਬਾਬਾ ਸੋਹਣ ਸਿੰਘ ਸਾਹਿਬ ਜੀ ਸੱਚਖੰਡ ਨੂੰ ਚਲੇ ਗਏ। ਉਸ ਤੋਂ ਬਾਅਦ 11ਵੇਂ ਜਾਨਸ਼ੀਨ ਸਤਿਕਾਰਯੋਗ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਮਹਾਂਪੁਰਖ, ਉਹ ਜਥੇਬੰਦੀ ਦੇ ਮੁਖੀ ਬਣੇ, ਸੇਵਾਦਾਰ ਬਣੇ। ਫਿਰ ਮਹਾਂਪੁਰਖਾਂ ਨੇ ਬੜਾ ਪ੍ਰਚਾਰ ਕੀਤਾ। ਉਸੇ ਮਰਜ਼ਾਦਾ ਨੂੰ ਲੈ ਕੇ ਜਿਸ ਤਰ੍ਹਾਂ ਬਾਬਾ ਸੋਹਣ ਸਿੰਘ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਤੋਂ ਡਿਊਟੀ ਲੱਗੀ ਹੋਈ ਸੀ, ਮਰਜ਼ਾਦਾ ਪੁਰਸ਼ੋਤਮ ਰਹਿ ਕਰਕੇ ਸੰਗਤਾਂ ਦੇ ਵਿੱਚ ਵਿਚਰ ਕੇ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਦਲ ਪੰਥ ਨੂੰ ਅੱਗੇ ਤੋਰਿਆ। ਜਿੰਨੇ ਵੀ ਆਪਾਂ ਸੁਰ ਸਿੰਘ ਦੇ ਵਿੱਚ, ਪਿੰਡ ਦੇ ਵਿੱਚ ਆਪਾਂ ਸਥਾਨਾਂ ਦੇ, ਗੁਰੂ ਸਾਹਿਬਾਂ ਦੇ, ਮਹਾਂਪੁਰਖਾਂ ਦੇ ਸਥਾਨਾਂ ਦੇ ਦਰਸ਼ਨ ਕੀਤੇ ਆ, ਸਾਰੇ ਸਥਾਨਾਂ ਦੀ ਸੇਵਾ ਜਿਹੜੀ ਉਹ ਬਾਬਾ ਦਇਆ ਸਿੰਘ ਸਾਹਿਬ ਜੀ ਉਹਨਾਂ ਨੇ ਕਰਾਈ।
ਜੀ।
ਜਿਹੜਾ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ, ਇਹ ਪਹਿਲਾਂ ਬਾਬਾ ਸੋਹਣ ਸਿੰਘ ਸਾਹਿਬ ਜੀ ਉਹਨਾਂ ਨੇ ਬਣਵਾਇਆ ਸੀਗਾ।
ਜੀ।
ਉਦੋਂ ਬਾਅਦ ਫਿਰ ਉਹ ਕੁਝ ਨੀਂਹ ਇਸ ਤਰ੍ਹਾਂ ਬਣ ਗਈ। ਫਿਰ ਉਹਨਾਂ ਤੋਂ ਬਾਅਦ ਬਾਬਾ ਦਇਆ ਸਿੰਘ ਸਾਹਿਬ ਜੀ ਉਹ ਦਰਬਾਰ ਵਧਾ ਕੇ ਇਹ ਵੱਡੇ ਪੱਧਰ ਤੇ ਫਿਰ ਹੋਰ ਵੱਡਾ, ਉਹ ਪਹਿਲਾਂ ਛੋਟਾ ਸੀ ਨਾ, ਤੇ ਫਿਰ ਵੱਡਾ ਦਰਬਾਰ ਬਾਬਾ ਦਇਆ ਸਿੰਘ ਜੀ ਉਹਨਾਂ ਨੇ ਬਣਾਇਆ। ਫਿਰ ਆ ਰੋੜੀ ਸਾਹਿਬ ਦਾ ਜਿਹੜਾ ਸਥਾਨ ਹੈ, ਇਹ ਵੀ ਬਾਬਾ ਦਇਆ ਸਿੰਘ ਸਾਹਿਬ ਜੀ ਉਹਨਾਂ ਨੇ ਸਥਾਨ ਦੀ ਸੇਵਾ ਕਰਵਾਈ। ਬਾਹਰ ਬਾਬਾ ਸਮਾਧਾਂ ਹੈ, ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਥਾਨ ਹੈ ਯਾਦਗਾਰੀ, ਉਹ ਵੀ ਬਾਬਾ ਦਇਆ ਸਿੰਘ ਸਾਹਿਬ ਜੀ ਉਹਨਾਂ ਨੇ ਸੇਵਾ ਕਰਾਈ। ਫਿਰ ਅਨੰਦਪੁਰ ਸਾਹਿਬ ਗੁਰਦੁਆਰਾ ਭਵਿੱਖਤ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ, ਜਿੱਥੇ ਸਤਿਗੁਰਾਂ ਨੇ ਕਰਤਾਰਪੁਰ ਤੋਂ ਜਾਂਦਿਆਂ ਕੀਰਤਪੁਰ ਸਾਹਿਬ ਨੂੰ ਉਸ ਸਥਾਨ ਤੇ ਖਲੋ ਕੇ ਤੇ ਕੇਸਗੜ੍ਹ ਸਾਹਿਬ ਵਾਲੇ ਅਸਥਾਨ ਨੂੰ, ਪਹਾੜੀ ਨੂੰ ਨਮਸਕਾਰ ਕੀਤੀ ਛੇਵੇਂ ਸਤਿਗੁਰਾਂ ਨੇ ਤੀਰ ਦੇ ਨਾਲ।
ਜੀ।
ਤੇ ਬਾਬਾ ਬਿਧੀ ਚੰਦ ਜੀ ਪੁੱਛਿਆ, ਮਹਾਰਾਜ, ਪਹਾੜੀ ਇਹਨੂੰ ਨਮਸਕਾਰ ਕਿਉਂ ਕੀਤੀ ਹੈ? ਕਹਿਣ ਲੱਗੇ, 10ਵੇਂ ਜਾਮੇ ਦੇ ਵਿੱਚ ਅਸੀਂ ਇੱਥੇ ਆਉਣਾ ਤੇ ਮਹਾਨ ਕੌਤਕ ਕਰਨੇ, ਖਾਲਸਾ ਪੰਥ ਸਾਜਣਾ, ਇਹ ਧਰਤੀ ਬੜੀ ਪਵਿੱਤਰ ਹੈ। ਉਹ ਸਥਾਨ ਹੈ ਸ੍ਰੀ ਅਨੰਦਪੁਰ ਸਾਹਿਬ। ਉਹ ਜੋ ਸਥਾਨ ਗੁਰਦੁਆਰਾ ਭਵਿੱਖਤ ਸਾਹਿਬ, ਕਿ ਆਉਣ ਵਾਲੇ ਸਮੇਂ ਦੇ ਬਚਨ ਸਤਿਗੁਰਾਂ ਨੇ ਦੱਸੇ ਸੀ। ਉਸ ਸਥਾਨ ਦੀ ਮਹਾਂਪੁਰਖਾਂ ਨੇ ਸੇਵਾ ਕਰਵਾਈ। ਫਿਰ ਤਾੜੀ ਸਾਹਿਬ, ਚਮਕੌਰ ਸਾਹਿਬ, ਜਿੱਥੇ ਕਲਗੀਧਰ ਜੀ ਤਾੜੀ ਮਾਰ ਕੇ ਨਿਕਲੇ ਸੀ, ਉਹ ਤਾੜੀ ਸਾਹਿਬ ਦੀ ਵੀ ਸਥਾਨ ਦੀ ਸੇਵਾ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਕਰਵਾਈ। ਹੋਰ ਮਹਾਨ ਵੱਡਿਆਂ ਵੱਡਿਆਂ ਅਸਥਾਨਾਂ ਦੀ ਸੇਵਾ, ਸੰਗਤਾਂ ਦੀ ਸੇਵਾ ਜਿਹੜੀ ਸੀ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਕਰਾਈ। ਫਿਰ ਵਿਦਿਆਲੇ, ਬੱਚਿਆਂ ਨੂੰ ਵਿੱਦਿਆ ਦੇਣ ਵਾਸਤੇ ਇੱਕ ਵਿਦਿਆਲਾ ਫਤਿਹਗੜ੍ਹ ਸਾਹਿਬ ਹੈ।
ਉੱਥੇ ਵੀ ਸਿਖਲਾਈ, ਗੁਰੂ ਕੀ ਬਾਣੀ ਦਾ ਕੀਰਤਨ, ਗੁਰੂ ਕੀ ਬਾਣੀ ਦੀ ਸੰਥਿਆ। ਉੱਥੇ ਇੱਕ ਯੂਪੀ ਦੇ ਵਿੱਚ ਸਤਾਰਗੰਜ ਸ਼ਹਿਰ ਉੱਥੇ ਇੱਕ ਵਿਦਿਆਲਾ ਹੈ।
ਜੀ,
ਸਭ ਤੋਂ ਵੱਡਾ ਵਿਦਿਆਲਾ ਸੁਰ ਸਿੰਘ ਦੇ ਵਿੱਚ ਹੈ। ਇੱਥੇ ਵੀ ਬੱਚੇ ਬਹੁਤ, ਇਹ ਵੱਡਿਆਂ ਮਹਾਂਪੁਰਖਾਂ ਨੇ ਜਿਹੜਾ ਉਹ ਆਰੰਭ ਕੀਤਾ ਕਿ ਜਿਹੜਾ ਬੱਚਾ ਛੋਟਾ ਉਹਨੂੰ ਸਕੂਲ ਦੀ ਪੜ੍ਹਾਈ ਵੀ ਨਾਲ ਗੁਰੂ ਕੀ ਬਾਣੀ, ਕੀਰਤਨ, ਕਥਾ, ਢਾਡੀ ਵਾਰਾਂ, ਕਵੀਸ਼ਰੀ, ਗੱਤਕਾ, ਜੋ ਵੀ ਮਰਜ਼ਾਦਾ ਕੋਈ ਸਿੱਖਣੀ ਚਾਹਵੇ ਉਹ ਆਣ ਕੇ ਇੱਥੇ ਸਿੱਖ ਸਕਦਾ।
ਜੀ,
ਤੇ ਕੋਈ ਕਿਸੇ ਦੇ ਕੋਲ ਮਾਇਆ ਨਹੀਂ ਕਿ ਪਰਿਵਾਰ ਨੂੰ, ਕਿ ਮਾਤਾ ਪਿਤਾ ਨੂੰ ਕਿ ਤੁਹਾਡਾ ਬੱਚਾ ਇੱਥੇ ਪੜ੍ਹਦਾ ਕਿ ਸਾਨੂੰ ਕੋਈ ਇਹਦਾ ਕੋਈ ਪੈਸੇ ਦਿਓ, ਕੋਈ ਨਹੀਂ।
ਉਹ ਸੇਵਾ 'ਚ।
ਸੋ ਮਹਾਂਪੁਰਖ ਆਪ ਹੀ ਉਹਦੀ ਸਕੂਲ ਦੀ ਫੀਸ ਵੀ, ਪੜ੍ਹਾਈ ਦੀ ਵੀ, ਜਿਹੜਾ ਜਿੰਨਾ ਵੀ ਖਰਚਾ ਹੈ, ਉਹਦੀਆਂ ਵਰਦੀਆਂ ਤੱਕ ਸਾਰਾ ਪੜ੍ਹਾਈ ਦਾ ਇੱਥੇ ਉਹ ਮਹਾਂਪੁਰਖ ਆਪ ਹੀ ਕਰਦੇ ਆ। ਇਹ ਵੱਡੇ ਮਹਾਂਪੁਰਖ ਚਲਾ ਕੇ ਗਏ ਸੀ, ਵੱਡੇ ਬਾਬਾ ਦਇਆ ਸਿੰਘ ਸਾਹਿਬ ਜੀ। ਫਿਰ ਇੱਕ ਰਾਜਸਥਾਨ ਦੇ ਵਿੱਚ ਵੀ ਹੈ, ਉੱਥੇ ਵੀ ਵਿਦਿਆਲਾ, ਉੱਥੇ ਵੀ ਇਸ ਤਰ੍ਹਾਂ ਹੀ ਆ। ਇੱਥੇ ਇੱਕ ਦਦੇਹਰ ਸਾਹਿਬ ਪਿੰਡ, ਉੱਥੇ ਵੀ ਹੈ। ਪੰਜ ਸੱਤ ਵਿਦਿਆਲੇ ਮਹਾਂਪੁਰਖਾਂ ਨੇ ਜਿਹੜੇ ਆ ਉਹ ਵਿੱਦਿਆ ਦੇ ਖੋਲ੍ਹੇ ਆ ਤੇ ਬੱਚੇ ਜਿਹੜੇ ਉਹ ਆਣ ਕੇ ਸਿੱਖ ਕੇ ਜਾਂਦੇ ਨੇ। ਕੋਈ ਕੀਰਤਨ ਸਿੱਖਦਾ, ਜਿਹੋ ਜਿਹੋ ਜਿਹੀ ਕਿਸੇ ਦੀ ਭਾਵਨਾ, ਕੋਈ ਕਥਾ ਸਿੱਖ ਲੈਂਦਾ, ਕੋਈ ਕੀਰਤਨ, ਕੋਈ ਕਵੀਸ਼ਰੀ, ਕੋਈ ਢਾਡੀ ਵਾਰਾਂ, ਗੁਰਬਾਣੀ ਸੰਥਿਆ, ਦਸਮ ਪਾਤਸ਼ਾਹ ਜੀ ਦੀ ਬਾਣੀ ਦੀ ਸੰਥਾ, ਹੋਰ ਜਿੰਨੇ ਕੋਈ ਗ੍ਰੰਥ ਪੜ੍ਹਨੇ, ਇਤਿਹਾਸ ਦੀਆਂ ਕਥਾਵਾਂ, ਸਾਰੀਆਂ ਇੱਥੇ ਮਹਾਂਪੁਰਖਾਂ ਨੇ ਜਿਹੜੇ ਉਹ ਆਰੰਭ ਕੀਤੇ। ਉਸੇ ਤਰ੍ਹਾਂ ਫਿਰ ਆਪਣੇ ਸਮੇਂ ਕਾਲ ਦੇ ਵਿੱਚ ਬਾਬਾ ਦਇਆ ਸਿੰਘ ਜੀ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਜਦੋਂ ਬਾਬਾ ਸੋਹਣ ਸਿੰਘ ਸਾਹਿਬ ਜੀ ਸੱਚਖੰਡ ਗਏ ਨਾ
ਜੀ,
ਫਿਰ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਕਹਿਣ ਲੱਗੇ ਕਿ ਅਸੀਂ 101 ਪਾਠ ਕਰਨਾ, ਉਹਨਾਂ ਦੇ ਦੁਸਹਿਰੇ ਤੱਕ ਕੋਤਰੀ ਕਰਨੀ ਹੈ। ਉਦੋਂ ਪਾਠੀ ਸਿੰਘ ਵੀ ਇੰਨੇ ਨਹੀਂ ਸੀ ਹੁੰਦੇ। ਫਿਰ ਮਹਿਤੇ ਤੋਂ ਟਕਸਾਲ ਦੇ ਵਿੱਚੋਂ ਸਾਰਾ ਜਥਾ ਬਾਬਾ ਕਰਤਾਰ ਸਿੰਘ ਜੀ ਲੈ ਆਏ ਸੀ। ਰਾਗੀ, ਪਾਠੀ, ਕਥਾਵਾਚਕ, ਪੰਜ ਪਿਆਰੇ ਸਾਰੇ ਲਿਆਣ ਕੇ ਕਹਿਣ ਲੱਗੇ, ਆਪ ਸੰਤ ਕਰਤਾਰ ਸਿੰਘ ਜੀ ਗੁਰਬਾਣੀ ਦੀਆਂ ਰੌਲਾਂ ਲਾਉਂਦੇ ਰਹੇ। ਇੰਨਾ ਪਿਆਰ ਸੀ ਮਹਾਂਪੁਰਖਾਂ ਦੇ ਨਾਲ। ਫਿਰ ਕਹਿਣ ਲੱਗੇ ਅਸੀਂ ਬਾਬਾ ਸੋਹਣ ਸਿੰਘ ਜੀ ਦਾ ਅੰਗੀਠਾ ਬਣਾਉਣਾ, ਸਥਾਨ ਬਣਾਉਣਾ। ਤੇ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਬੇਨਤੀ ਕੀਤੀ ਕਿ ਇਹ ਬਾਬਾ ਬਿਧੀ ਚੰਦ ਸਾਹਿਬ ਦੀ ਅੰਸ਼ ਬੰਸ ਹੈ ਤੇ ਮਹਾਂਪੁਰਖ ਆਉਂਦੇ ਜਾਂਦੇ ਹੀ ਰਹਿਣੇ ਆ, ਤੇ ਆਪਾਂ ਹੁਣ ਕਿੰਨੇ ਕੁ ਸਥਾਨ ਬਣਾਵਾਂਗੇ? ਤੇ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਨਹੀਂ, ਇਹਨਾਂ ਦਾ ਤਾਂ ਅਸੀਂ ਜ਼ਰੂਰ ਬਣਾਉਣਾ, ਦੂਜਿਆਂ ਦਾ ਭਾਵੇਂ ਕੋਈ ਬਣਾਵੇ ਚਾਹੇ ਨਾ ਬਣਾਵੇ, ਅਸੀਂ ਇਹਨਾਂ ਦਾ ਜ਼ਰੂਰ ਬਣਾਉਣਾ, ਆਪਾਂ ਦਰਸ਼ਨ ਕਰਦੇ ਹਾਂ ਸਥਾਨ ਦੇ। ਇਹ ਸੰਤ ਕਰਤਾਰ ਸਿੰਘ ਹੋਣਾਂ ਨੇ ਫਿਰ ਇੱਥੇ ਆਉਣਾ। ਜਦੋਂ ਜੋੜ ਮੇਲਾ ਹੋਣਾ ਤੇ ਮਹਾਂਪੁਰਖਾਂ ਦੇ ਉੱਥੇ ਮਹਿਤੇ ਤੋਂ ਸੰਤਾਂ ਨੇ ਸਾਰਾ ਜਥਾ ਲੈ ਕੇ ਆ ਜਾਣਾ, ਪੰਜ ਪਿਆਰੇ ਵੀ ਉਹਨਾਂ ਦੇ ਹੋਣੇ, ਕੀਰਤਨੀਏ ਵੀ ਉਹਨਾਂ ਦੇ ਹੋਣੇ, ਕਥਾ ਸੰਤਾਂ ਨੇ ਆਪ ਕਰਨੀ, ਪਾਠੀ ਵੀ ਹੋਣੇ, ਪ੍ਰੇਮ ਦੀ ਗੱਲ ਸੀ। ਤੇ ਆਣ ਕੇ ਸਾਰਾ ਇੱਥੇ ਪ੍ਰੋਗਰਾਮ ਨਿਭਾ ਕੇ ਜਾਣਾ। ਉਸੇ ਤਰ੍ਹਾਂ ਹੀ ਟਕਸਾਲ ਦੇ ਨਾਲ ਮਹਾਂਪੁਰਖਾਂ ਦਾ, ਬਾਬਾ ਦਇਆ ਸਿੰਘ ਸਾਹਿਬ ਜੀ ਦਾ ਵੀ ਮਹਾਨ ਪ੍ਰੇਮ ਉਸ ਤਰ੍ਹਾਂ ਹੀ ਨਿਭਿਆ। ਬਹੁਤ ਵੱਡੇ ਸਥਾਨਾਂ ਦੀ ਸੇਵਾ ਕੀਤੀ, ਸਿੱਖੀ ਦਾ ਪ੍ਰਚਾਰ ਕੀਤਾ।
ਸਮੇਂ-ਸਮੇਂ ਅਨੁਸਾਰ ਫਿਰ ਜਦੋਂ 2014 ਦੇ ਵਿੱਚ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਫਿਰ ਸਰੀਰ ਤਿਆਗ ਗਏ, ਸੱਚਖੰਡ ਚਲੇ ਗਏ।
ਹੂੰ
ਉਹਨਾਂ ਤੋਂ ਬਾਅਦ ਫਿਰ ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ ਗੱਦੀ ਨਸ਼ੀਨ ਬਣੇ, ਜਾਨ ਨਸ਼ੀਨ ਬਣੇ।
ਹੂੰ
ਬਾਬਾ ਬਿਧੀ ਚੰਦ ਸਾਹਿਬ ਜੀ 12ਵੇਂ ਸਥਾਨ ਤੇ ਹੈ।
ਹੂੰ ਹੂੰ
ਉਹ ਜੋ ਮਰਜ਼ਾਦਾ ਚੱਲੀ ਆਈ ਹੈ ਗੁਰਮਤ ਦੇ ਅਨੁਸਾਰ, ਮਰਜ਼ਾਦਾ ਪੁਰਸ਼ੋਤਮ, ਉਸੇ ਮਰਜ਼ਾਦਾ ਨੂੰ ਲੈ ਕੇ ਬਾਬਾ ਅਵਤਾਰ ਸਿੰਘ ਜੀ ਚੱਲ ਰਹੇ, ਉਸੇ ਤਰ੍ਹਾਂ ਵਿਦਿਆਲੇ ਚੱਲ ਰਹੇ ਆ।
ਜੀ, ਹੂੰ
ਉਸੇ ਤਰ੍ਹਾਂ ਹੀ ਗੁਰੂ ਕੀ ਸਿੱਖੀ ਦਾ ਪ੍ਰਚਾਰ ਨਗਰਾਂ ਸ਼ਹਿਰਾਂ ਦੇ ਵਿੱਚ। ਦਲ ਪੰਥ ਦੇ ਇੰਨੇ ਪ੍ਰੋਗਰਾਮ ਹੈ ਕਿ ਸਾਲ-ਸਾਲ ਵਾਰੀ ਨਹੀਂ ਆਉਂਦੀ ਪ੍ਰੇਮੀ ਨੂੰ, ਜੇ ਕਿਸੇ ਨੇ ਕੋਈ ਪ੍ਰੋਗਰਾਮ ਕਰਾਉਣਾ ਹੋਵੇ ਦਲ ਸੱਦ ਕੇ।
ਹੂੰ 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 ਹੂੰ
ਇੰਨੇ ਪ੍ਰੋਗਰਾਮ ਆ, ਡਾਇਰੀ ਦੇ ਵਿੱਚ ਲਿਖੇ ਜਾਂਦੇ ਆ। ਜਿਹਨੇ ਕੋਈ ਪ੍ਰੋਗਰਾਮ ਕਰਾਉਣਾ ਉਹਨੂੰ ਟਾਈਮ ਲੈਣਾ ਪੈਂਦਾ ਹੈ।
ਹੂੰ
ਇੰਨਾ ਪ੍ਰੇਮ ਸੰਗਤਾਂ ਦੇ ਵਿੱਚ ਰਾਜਸਥਾਨ, ਯੂਪੀ, ਇਸ ਤਰ੍ਹਾਂ ਹਰਿਆਣਾ, ਮਹਾਰਾਸ਼ਟਰ, ਪਟਨਾ ਸਾਹਿਬ, ਹਜੂਰ ਸਾਹਿਬ, ਜਿੱਥੇ ਜਿੱਥੇ ਵੀ ਸੰਗਤਾਂ ਜਿਹੜੀਆਂ ਯਾਦ ਕਰਦੀਆਂ ਦਲ ਪੰਥ ਦੇਸ਼ਾਂ ਦੇ ਮਹਾਂਪੁਰਖ ਵੱਡੇ ਬਾਬਾ ਜੀ ਆਪ ਪ੍ਰਦੇਸ਼ਾਂ ਦੇ ਵਿੱਚ ਬਾਹਰ ਦੇ ਮੁਲਕਾਂ ਤੱਕ ਬਾਬਾ ਦਇਆ ਸਿੰਘ ਸਾਹਿਬ ਜੀ ਪ੍ਰਚਾਰ ਕਰਦੇ ਰਹੇ। ਉਸੇ ਤਰ੍ਹਾਂ ਹੁਣ ਬਾਬਾ ਅਵਤਾਰ ਸਿੰਘ ਸਾਹਿਬ ਜੀ ਜਿੱਥੇ ਕੋਈ ਸੰਗਤਾਂ ਕੋਈ ਆਸਟ੍ਰੇਲੀਆ ਦੇ ਵਿੱਚ ਯਾਦ ਕਰੇ ਉੱਥੇ ਗੁਰੂ ਕੀ ਸਿੱਖੀ ਦਾ ਪ੍ਰਚਾਰ, ਇੰਗਲੈਂਡ ਦੇ ਵਿੱਚ, ਜਿਹੜੇ ਜਿੱਥੇ ਵੀ ਇਲਾਕੇ ਦੇ ਵਿੱਚ ਸੰਗਤਾਂ ਪਿਆਰ ਕਰਦੀਆਂ, ਉਹ ਮਹਾਂਪੁਰਖ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸੁਨੇਹਾ ਪ੍ਰਚਾਰ ਗੁਰੂ ਕੀ ਬਾਣੀ ਦਾ, ਉਹ ਘਰਾਂ ਘਰਾਂ ਦੇ ਵਿੱਚ ਜਿਹੜਾ ਉਹ ਪਹੁੰਚਾ ਰਹੇ ਨੇ। ਇਸੇ ਤਰ੍ਹਾਂ ਹੀ ਦਲ ਪੰਥ ਦੀਆਂ ਫੌਜਾਂ ਨੇ, ਨਿਹੰਗ ਸਿੰਘ ਜੋ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਦਲ ਪੰਥ ਹੈ, ਬੇਅੰਤ ਤੇ ਫੌਜਾਂ ਨੇ, ਘੋੜ ਸਵਾਰ ਨੇ, ਗਤਕਾ।
ਹੂੰ ਹੂੰ ਇਹ ਕਿੰਨੇ ਘੋੜੇ ਨੇ ਦਲ ਦੇ ਵਿੱਚ ਹੀ ਹੁਣ?
ਇਹ ਕਦੇ ਗਿਣੇ ਨਹੀਂ ਹੈ ਜੀ, 100 ਦੇ ਲਾਗੇ ਤੇ ਹੈਗਾ ਹੀ ਆ।
ਹੂੰ ਹੂੰ
ਇਸ ਪ੍ਰਕਾਰ ਦੇ ਨਾਲ ਇੱਥੇ ਵੀ ਘੋੜੇ ਆ, ਕੁਝ ਨੇ ਮਹਾਂਪੁਰਖਾਂ ਦੇ ਪੜਾਅ, ਉੱਥੇ ਵੀ ਬਹੁਤ ਘੋੜੇ ਆ।
ਹੂੰ ਹੂੰ ਤੇ ਦਲ ਚੱਕਰਵਰਤੀ ਰਹਿੰਦਾ ਜੀ?
ਇਹ ਚੱਕਰਵਰਤੀ ਰਹਿੰਦਾ ਜੀ। ਸੁਰ ਸਿੰਘ ਦੇ ਵਿੱਚ 4 ਜੋੜ ਮੇਲੇ ਆਉਂਦੇ ਆ ਸਾਲ ਦੇ ਵਿੱਚ, ਉਦੋਂ ਦਲ ਪੰਥ ਇੱਥੇ ਜੋੜ ਮੇਲਿਆਂ ਤੇ ਹਾਜ਼ਰੀ ਭਰਨਾ ਨੇ ਤੇ ਫਿਰ ਸੰਗਤਾਂ ਦੇ ਵਿੱਚ ਹੀ ਵਿਚਰਦਾ ਰਹਿੰਦਾ।
ਹੂੰ ਜੀ। ਹੂੰ ਹੂੰ
ਜਿੱਥੇ ਦਲ ਪੰਥ ਜਾਣਾ, ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪਾਠ ਆਰੰਭ ਹੋਣੇ ਆ, ਜਿੱਥੇ ਦਸਮ ਪਾਤਸ਼ਾਹ ਜੀ ਦੀ ਬਾਣੀ ਦੇ ਅਖੰਡ ਪਾਠ ਆਰੰਭ ਹੁੰਦੇ ਆ, ਤੇ ਉੱਥੇ ਫਿਰ ਦੋਨੋਂ ਟਾਈਮ ਕਥਾ ਕੀਰਤਨ ਦਾ ਦੀਵਾਨ ਚੱਲਦਾ, ਕਥਾ ਕੀਰਤਨ ਹੁੰਦਾ ਹੈ।
ਹੂੰ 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 ਜੀ। ਹੂੰ
ਭੋਗ ਵਾਲੇ ਦਿਨ ਫਿਰ ਅੰਮ੍ਰਿਤ ਸੰਚਾਰ ਵੀ ਹਰ ਤੀਜੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਦਲ ਪੰਥ ਦੇ ਵਿੱਚ।
ਜੀ।
ਬੇਅੰਤ ਪ੍ਰੇਮੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ ਨੇ।
ਹੂੰ
ਫਿਰ ਸਮਾਗਮ ਹੁੰਦੇ, ਰਾਤ ਨੂੰ ਕਥਾ ਕੀਰਤਨ, ਅੰਮ੍ਰਿਤ ਵੇਲੇ ਤੋਂ 1 ਵਜੇ ਨਿਤਨੇਮ ਸ਼ੁਰੂ ਹੋ ਜਾਂਦਾ ਦਲ ਦੇ ਵਿੱਚ।
ਹੂੰ ਬਾਬਾ ਅਵਤਾਰ ਸਿੰਘ ਜੀ ਦੇ ਜਿਹੜੇ ਘੋੜੇ ਨੇ, ਉਹਨਾਂ ਦੇ ਦਰਸ਼ਨ ਕਰ ਲਈਏ ਜੀ?
ਹਾਂਜੀ ਹਾਂਜੀ, ਉਹ ਵੀ ਕਰਦੇ।
ਜੀ। ਤੇ ਸਿੱਖਾਂ ਦੇ ਵਿੱਚ ਦਲ ਪੰਥ ਦੀ ਸ਼ੁਰੂਆਤ ਬਾਬਾ ਬਿਧੀ ਚੰਦ ਜੀ ਤੋਂ ਹੀ ਹੋਈ ਹੈ ਜੀ।
ਹਾਂਜੀ, ਇਹ ਪਹਿਲਾ ਦਲ ਪੰਥ ਇਹੋ ਹੀ ਆ ਜੀ ਜੋ ਛੇਵੇਂ ਪਾਤਸ਼ਾਹ ਜੀ ਨੇ ਆਰੰਭ ਕਰਵਾਇਆ ਨਾ।
ਹੂੰ ਜੀ।
ਹਾਂਜੀ, ਸਭ ਤੋਂ ਦਲ ਪੰਥ ਦੀ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਇਹ ਅੱਗੇ ਆਰੰਭ ਹੋਏ ਨੇ।
ਹੂੰ ਤੇ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਕਰਨ ਵਾਸਤੇ ਘੋੜਿਆਂ ਦੇ ਜਥੇਦਾਰ ਤੇ ਸਿੰਘ ਇੱਥੇ ਹਾਜ਼ਰ ਰਹਿੰਦੇ ਨੇ।
ਹਾਂਜੀ ਹਾਂਜੀ, ਇਹ ਸਾਰੇ ਸੇਵਾ ਹੀ ਕਰਨੇ, ਸੇਵਾ ਭਾਵ ਕੋਈ ਤਨਖਾਹ ਨਹੀਂ ਲੈਂਦਾ ਨਾ।
ਕੋਈ ਤਨਖਾਹ ਨਹੀਂ।
ਇਹ ਸਾਰੇ ਪ੍ਰੇਮ ਦੇ ਨਾਲ ਕਿ ਜਿਹਨੇ ਕੋਈ ਸੁੱਖਣਾ ਸੁੱਖੀ ਹੁੰਦੀ ਉਹ ਸੇਵਾ, ਕਈਆਂ ਨੇ ਆਪਣੇ ਸਾਰੀ ਉਮਰ ਹੀ ਸੇਵਾ ਦੇ ਵਿੱਚ ਲਾਈ ਹੁੰਦੀ ਵੀ ਅਸੀਂ ਗੁਰੂ ਕੇ ਘੋੜਿਆਂ ਦੀ ਸੇਵਾ ਹੀ ਕਰਨੀ ਆ।
ਹੂੰ ਹੂੰ
ਇਹ ਸਾਰੇ ਪ੍ਰੇਮ ਵਾਲੇ ਹੀ ਆ, ਕੋਈ ਤਨਖਾਹੀਆ ਨਹੀਂ ਇੱਥੇ।
ਹੂੰ ਇਹਨਾਂ ਘੋੜਿਆਂ ਦੀ ਲਿੱਦ ਚੱਕ ਕੇ ਹੀ ਨਵਾਬੀਆਂ ਮਿਲਦੀਆਂ ਨੇ।
ਹਾਂਜੀ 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 ਹਾਂਜੀ, ਬਸ
ਹੂੰ
ਨਵਾਬੀਆਂ ਨੂੰ ਠੁਕਰਾਇਆ ਵੀ ਜਾਂਦਾ ਇਹਨਾਂ ਨੂੰ ਵੱਡੀ ਨੂੰ ਸੇਵਾ ਸਮਝ ਕੇ।
ਹਾਂ ਜੀ।
ਹਾਂਜੀ ਹਾਂਜੀ, ਇਹ ਬਹੁਤ ਵੱਡੀ ਸੇਵਾ ਜੀ।
ਤੇ ਇਹ ਜਿਹੜਾ ਚਾਰਾ ਹੈ, ਇਹ ਸਾਰੀ ਸੇਵਾ ਇਹ ਆਪਣਾ ਇੱਥੇ ਵੀ, ਜਿਹੜੇ ਆਪਣੇ ਖੇਤ ਨੇ ਉਹਨਾਂ ਦੇ ਵਿੱਚ ਬੀਜਦੇ ਨੇ ਇੱਥੇ?
ਹਾਂਜੀ ਹਾਂਜੀ, ਉੱਥੇ ਬੀਜਦੇ ਆ ਤੇ ਚਾਹੇ ਕੋਈ ਪ੍ਰੇਮੀ ਜਿਹੜਾ ਉਹ ਵੀ ਇੱਥੇ ਪੱਠੇ ਦਾਣਾ ਆਦਿਕ ਜਿਹੜਾ ਉਹ ਹਾਜ਼ਰ ਕਰ ਜਾਂਦਾ ਲਿਆ ਕਰਕੇ।
ਹੂੰ ਹੂੰ।
ਹਾਂਜੀ ਹਾਂਜੀ।